ਬਹੁਤ ਸਾਰੇ ਤਰੀਕਿਆਂ ਨਾਲ Palak paneer ਬਣਾਉਣਾ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ ਹੋਇਆ, ਪਰ ਜਿਹੜਾ ਤਰੀਕਾ ਆਪਾਂ ਅੱਜ ਵਰਤਾਂਗੇ ਉਸ ਤਰੀਕੇ ਨਾਲ ਮੈਂ ਅਕਸਰ ਹੀ ਘਰ ਦੇ ਵਿੱਚ Palak paneer ਬਣਾਉਣੀ ਹੈ। ਤੇ ਇਹਦੇ ਵਿੱਚ ਤੁਸੀਂ ਪਨੀਰ ਦੀ ਮਸਾਲੇਦਾਰ ਸਬਜ਼ੀ ਵੀ ਖਾ ਸਕਦੇ ਹੋ। ਦੋ ਚੀਜ਼ਾਂ ਨੂੰ ਅਲੱਗ-ਅਲੱਗ ਤਿਆਰ ਕਰਾਂਗੇ, ਦੋ ਸਬਜ਼ੀਆਂ ਤੁਸੀਂ ਇੱਕੋ ਟਾਈਮ ਤੇ ਖਾ ਸਕਦੇ ਹੋ। ਪਾਲਕ ਤੇ ਪਨੀਰ ਦੋਨੇ ਹੀ ਚੀਜ਼ਾਂ ਘਰ ਦੀਆਂ ਹੋਣ ਤਾਂ ਸਵਾਦ ਕਈ ਗੁਣਾ ਜ਼ਿਆਦਾ ਵੱਧ ਜਾਂਦਾ। ਪਾਲਕ ਨੂੰ ਆਪਾਂ ਛਾਟ ਲਿਆ, ਡੰਡੀਆਂ ਜਿਹਦੀਆਂ ਕੱਟਤੀਆਂ ਤੇ ਇਹਨੂੰ ਮੋਟਾ-ਮੋਟਾ ਜਿਹਾ ਹੀ ਕੱਟਾਂਗੇ, ਜ਼ਿਆਦਾ ਬਰੀਕ ਕੱਟਣ ਦੀ ਕੋਈ ਜ਼ਰੂਰਤ ਨਹੀਂ। ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਧੋ ਕੇ ਇੱਕ ਛਾਨਣੀ ਵਿੱਚ ਪਾ ਕੇ 10 ਕੁ ਮਿੰਟਾਂ ਲਈ ਰੈਸਟ ਤੇ ਰੱਖ ਦਾਂਗੇ ਤਾਂ ਕਿ ਇਹਦਾ ਪਾਣੀ ਚੰਗੀ ਤਰ੍ਹਾਂ ਨੁੱਚੜ ਜੇ। ਫਿਰ ਇੱਕ ਵੱਡਾ ਸਪੂਨ ਭਰ ਕੇ ਲਵਾਂਗੇ ਮਸਰੀ ਦੀ ਦਾਲ ਦਾ, ਆਪਾਂ ਸਰਵ ਕਰਨ ਵਾਲਾ ਸਪੂਨ ਲਿਆ। 10 ਤੋਂ 15 ਮਿੰਟਾਂ ਲਈ ਇਹਨੂੰ ਭਿਉਂ ਕੇ ਰੱਖ ਦਾਂਗੇ। ਇਹਦੇ ਨਾਲ Palak paneer ਦੇ ਵਿੱਚ ਬੜਾ ਹੀ ਕਰਾਰਾਪਣ ਆਉਂਦਾ ਹੈਗਾ। ਫਿਰ ਦਾਲ ਨੂੰ ਪਾਵਾਂਗੇ ਕੁੱਕਰ ਵਿੱਚ ਤੇ ਅੱਧੇ ਗਲਾਸ ਤੋਂ ਵੀ ਘੱਟ ਆਪਾਂ ਪਾਣੀ ਪਾਵਾਂਗੇ ਤੇ ਇਹਨੂੰ ਰੱਖ ਦਾਂਗੇ ਗਰਮ। ਜਦੋਂ ਹੀ ਦਾਲ ਤੁਹਾਡੀ ਉਬਾਲੇ ਲੈਣ ਲੱਗ ਗਈ, ਜੇ ਇਹਦੇ ਉੱਪਰ ਕਾਫੀ ਝੱਗ ਜੀ ਹੋਈ ਤਾਂ ਤੁਸੀਂ ਉਹਨੂੰ ਬਾਹਰ ਕੱਢ ਦਿਓ। ਫਿਰ ਇਹਦੇ ਵਿੱਚ ਪਾਲਕ ਪਾਉਣਾ ਆਪਾਂ ਸ਼ੁਰੂ ਕਰਤਾ। ਸਾਰਾ ਪਾਲਕ ਇਹਦੇ ਵਿੱਚ ਪਾਉਣਾ, ਹਜੇ ਢੱਕਣ ਨੂੰ ਤੁਸੀਂ ਬਿਲਕੁਲ ਬੰਦ ਨਹੀਂ ਕਰਨਾ। 3 ਤੋਂ 4 ਮਿੰਟ ਇਹਨੂੰ ਇਸੇ ਤਰ੍ਹਾਂ ਹੀ ਪਕਾਉਣਾ ਜਦੋਂ ਤੱਕ ਸਾਰਾ ਪਾਲਕ ਨੀਚੇ ਜੇ ਬੈਠ ਨਾ ਜਾਵੇ। ਉਸ ਤੋਂ ਬਾਅਦ ਤੁਸੀਂ ਕੁੱਕਰ ਨੂੰ ਕਰਨਾ ਬੰਦ ਤੇ ਇਹਦੀਆਂ 3 ਤੋਂ 4 ਵਿਸਲਾਂ ਲਗਾਉਣੀਆਂ ਹੈਗੀਆਂ। ਉਸ ਤੋਂ ਬਾਅਦ ਗੈਸ ਨੂੰ ਬੰਦ ਕਰਕੇ ਜਦੋਂ ਹੀ ਵਿਸਲ ਨੇ ਆਪਣਾ ਕੰਮ ਛੱਡਤਾ, ਹਲਕਾ ਜਿਹਾ ਇਹ ਠੰਡਾ ਹੋ ਗਿਆ, ਫਿਰ ਤੁਸੀਂ ਕੁੱਕਰ ਖੋਲ੍ਹ ਲਿਓ ਤੇ ਇਹਨੂੰ ਇੱਕ ਜੱਗ ਵਿੱਚ ਪਾ ਕੇ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਿਓ। ਕਈ ਪਾਲਕ ਨੂੰ ਮਦਨੀ ਵਗੈਰਾ ਨਾਲ ਵੀ ਘੋਟਦੇ ਆ, ਉਹ ਤੁਹਾਡੀ ਆਪਣੀ ਮਰਜ਼ੀ ਹੈ, ਤੁਸੀਂ ਉਹ ਤਰੀਕਾ ਵੀ ਵਰਤ ਸਕਦੇ ਹੋ। ਪਰ ਜਿਹੜੇ ਜਲਦੀ ਜਲਦੀ ਮੇਰੀ ਤਰ੍ਹਾਂ ਕੰਮ ਕਰਦੇ ਆ ਉਹਨਾਂ ਨੂੰ ਜੱਗ ਵਿੱਚ ਗ੍ਰਾਈਂਡ ਹੀ ਕਰਨਾ ਪਊਗਾ। ਬਾਕੀ ਇਸ ਤਰੀਕੇ ਨਾਲ Palak paneer ਇਸ ਤਰ੍ਹਾਂ ਲੱਗੂਗਾ ਜਿਵੇਂ ਤੁਸੀਂ ਹੋਟਲ ਰੈਸਟੋਰੈਂਟ ਦਾ ਖਾ ਰਹੇ ਹੋ। ਫਿਰ ਲੈ ਲਿਓ ਜੀ ਇੱਕ ਕੜਾਈ ਤੇ ਇੱਕ ਚਮਚ ਭਰ ਕੇ ਲਵਾਂਗੇ ਦੇਸੀ ਘਿਓ ਦਾ। ਆਪਾਂ ਇਹਦੇ ਵਿੱਚ ਤੜਕਾ ਲਗਾਵਾਂਗੇ ਦੇਸੀ ਘਿਓ ਦਾ, ਤੇ ਕਈਆਂ ਨੂੰ ਜੇ ਤੇਲ ਪਸੰਦ ਹੈ ਤੁਸੀਂ ਉਹ ਵੀ ਵਰਤ ਸਕਦੇ ਹੋ। ਉਸ ਤੋਂ ਬਾਅਦ ਪਾਵਾਂਗੇ ਥੋੜ੍ਹਾ ਜਿਹਾ ਜੀਰਾ, ਦਾਲਚੀਨੀ, ਵੱਡੀ ਇਲਾਇਚੀ, ਦੋ ਪਾਵਾਂਗੇ ਸੁੱਕੀਆਂ ਲਾਲ ਮਿਰਚਾਂ, ਹਲਕਾ ਜਿਹਾ ਪਕਾ ਲਾਂਗੇ, ਇਹਨਾਂ ਦਾ ਫਲੇਵਰ ਵਿੱਚ ਬੜਾ ਹੀ ਵਧੀਆ ਆਉਂਦਾ। ਫਿਰ ਅਦਰਕ, ਲਸਣ ਤੇ ਹਰੀ ਮਿਰਚ ਦਾ ਪੇਸਟ ਨਹੀਂ ਪਾਇਆ ਆਪਾਂ, ਇਹਨਾਂ ਨੂੰ ਦਰਦਰਾ ਜਿਹਾ ਪੀਸ ਲਿਆ ਸੀ ਤੇ 2 ਤੋਂ 3 ਮਿੰਟ ਸਲੋ ਫਲੇਮ ਤੇ ਹੌਲੀ ਹੌਲੀ ਪਕਾਵਾਂਗੇ ਤੇ ਇੱਥੇ ਮਸਾਲਿਆਂ ਦੀ ਬੜੀ ਸੋਹਣੀ ਖੁਸ਼ਬੂ ਆਉਣ ਲੱਗ ਜੂਗੀ। ਫਿਰ 3-4 ਪਾ ਦਾਂਗੇ ਚੌਪ ਕੀਤੇ ਹੋਏ ਪਿਆਜ਼ ਤੇ ਹੌਲੀ ਹੌਲੀ 4 ਤੋਂ 5 ਮਿੰਟ ਸਲੋ ਫਲੇਮ ਤੇ ਪਕਾਵਾਂਗੇ। ਇਹ ਪੱਕਣੇ ਵੀ ਚਾਹੀਦੇ ਆ ਤੇ ਇਹਨਾਂ ਦਾ ਕਲਰ ਵੀ ਚੇਂਜ ਨਹੀਂ ਹੋਣਾ ਚਾਹੀਦਾ। ਜਦੋਂ ਹੀ ਪਿਆਜ਼ ਪੱਕ ਗਏ, ਵਿੱਚ 2 ਚਮਚ ਪਾ ਦਿਓ ਬੇਸਨ ਦੇ, ਫਿਰ ਇਹਨੂੰ ਸਲੋ ਫਲੇਮ ਤੇ ਪਕਾਇਓ, ਕਿਉਂਕਿ ਜੇ ਗੈਸ ਨੂੰ ਤੇਜ਼ ਕਰੋਗੇ ਤਾਂ ਬੇਸਨ ਨੇ ਨਾਲ ਚਿਪਕ ਜਾਣਾ। ਜਦੋਂ ਹੀ ਬੇਸਨ ਪੱਕ ਗਿਆ ਤਾਂ ਉਸ ਤੋਂ ਬਾਅਦ 2 ਪਾ ਦਿਓ ਬਰੀਕ ਕੱਟੇ ਹੋਏ ਟਮਾਟਰ, ਨਾਲ ਹੀ ਉਹਨਾਂ ਦੇ ਰਸ ਨਾਲ ਕੜਾਈ ਵਿੱਚ ਨੀਚੇ ਜਿਹੜਾ ਬੇਸਨ ਲੱਗਿਆ ਉਹ ਵੀ ਉਤਰ ਜੂਗਾ। ਇਹਨਾਂ ਨੂੰ ਚੰਗੀ ਤਰ੍ਹਾਂ ਪਕਾ ਲਿਓ ਤੇ ਜ਼ਰੂਰਤ ਮੁਤਾਬਕ ਉੱਪਰ ਪਾ ਦਿਓ ਨਮਕ ਤਾਂ ਕਿ ਜਿਹੜੇ ਟਮਾਟਰ ਹੈ ਉਹ ਜਲਦੀ ਪੱਕ ਜਾਣ। ਥੋੜ੍ਹਾ ਜਿਹਾ ਪਾਣੀ ਪਾ ਕੇ ਮਿਕਸ ਕਰਿਓ ਤੇ 4 ਤੋਂ 5 ਮਿੰਟ ਲਗਾਤਾਰ ਇਸ ਮਸਾਲੇ ਨੂੰ ਤੁਸੀਂ ਪਕਾ ਕੇ ਤਿਆਰ ਕਰਨਾ। ਬਹੁਤ ਹੀ ਲਾਜਵਾਬ ਤੇ ਮਜ਼ੇਦਾਰ ਜਿਹਾ Palak paneer ਬਣੂਗਾ।
ਰੈਸਪੀ ਵਧੀਆ ਲੱਗੀ ਜਾਂਦੀ ਹੋਵੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਮੇਰੇ ਭੈਣ ਭਰਾ ਕਿੱਥੋਂ ਕਿੱਥੋਂ ਤੁਸੀਂ ਵੀਡੀਓ ਦੇਖ ਰਹੇ ਹੋ। ਐਨੇ ਹੀ ਮਸਾਲਾ ਜਦੋਂ ਹੀ ਪੱਕ ਗਿਆ ਤੇ ਇਹਨੇ ਘਿਓ ਛੱਡ ਜਾਣਾ, ਕਿਉਂਕਿ ਆਪਾਂ ਇਹਦੇ ਵਿੱਚ ਦੇਸੀ ਘਿਓ ਪਾਇਆ ਸੀ, ਇਸ ਲਈ ਇਹ ਘਿਓ ਹੀ ਛੱਡੂਗਾ। ਉਸ ਤੋਂ ਬਾਅਦ ਵਿੱਚ ਪਾਵਾਂਗੇ ਇਹਦੇ ਆਪਾਂ ਤਿੱਖੀ ਮਿਰਚ, ਧਨੀਆ ਪਾਊਡਰ, ਥੋੜੀ ਜਿਹੀ ਪਾਵਾਂਗੇ ਹਲਦੀ। ਚਮਚ ਦਾ ਚੌਥਾ ਕੁ ਹਿੱਸਾ ਆਪਾਂ ਹਲਦੀ ਪਾਈ ਹੈ। ਕਈ ਪਾਲਕ ਪਨੀਰ ਵਿੱਚ ਹਲਦੀ ਨਹੀਂ ਪਾਉਂਦੇ, ਪਰ ਜਿਹੜਾ ਆਪਾਂ ਇਹ ਤਰੀਕਾ ਵਰਤਦੇ ਹਾਂ ਇਹਦੇ ਵਿੱਚ ਹਲਦੀ ਜ਼ਰੂਰ ਪਾਉਣੇ ਆ, ਕਿਉਂਕਿ ਮਸਾਲੇਦਾਰ ਪਨੀਰ ਬਣ ਕੇ ਵੀ ਤਿਆਰ ਹੁੰਦਾ ਤੇ ਨਾਲ ਹੀ ਜਿਹੜਾ ਪਨੀਰ ਨੂੰ ਬੜਾ ਵਧੀਆ ਕਲਰ ਵੀ ਆਉਂਦਾ। ਉਸ ਤੋਂ ਬਾਅਦ ਮਸਾਲਿਆਂ ਨੂੰ ਚੰਗੀ ਤਰ੍ਹਾਂ ਆਪਾਂ ਭੁੰਨ ਲਿਆ ਤੇ ਫਿਰ ਇਹਦੇ ਵਿੱਚ ਮਿਕਸ ਕਰ ਦਾਂਗੇ ਪਨੀਰ। ਜ਼ਰੂਰਤ ਦੇ ਮੁਤਾਬਕ ਥੋੜਾ ਜਿਹਾ ਪਾਵਾਂਗੇ ਪਾਣੀ। ਉਸ ਤੋਂ ਬਾਅਦ ਤੁਸੀਂ ਇਹਨੂੰ ਢੱਕ ਕੇ ਰੱਖ ਦੇਣਾ। 4 ਤੋਂ 5 ਮਿੰਟ ਲਗਾਤਾਰ ਇਹਨੂੰ ਢੱਕ ਕੇ ਪਕਾਉਣਾ ਹੈ। ਜੇ ਤੁਸੀਂ ਕਈ ਵਾਰੀ ਮਸਾਲਾ ਪਨੀਰ ਦੀ ਸਬਜ਼ੀ ਤਿਆਰ ਕਰਨੀ ਹੋਵੇ ਤਾਂ ਇਹ ਤਰੀਕਾ ਵਰਤ ਸਕਦੇ ਹੋ। ਇੱਥੇ ਪਨੀਰ ਆਪਣਾ ਬਿਲਕੁਲ ਬਣ ਕੇ ਤਿਆਰ ਹੋ ਗਿਆ। ਦੇਖੋ, ਬੜਾ ਹੀ ਸੋਹਣਾ ਸਬਜ਼ੀ ਨੂੰ ਕਲਰ ਆਇਆ ਤੇ ਇਹਨੇ ਆਪਣਾ ਘਿਓ ਵਗੈਰਾ ਛੱਡਤਾ। ਇਹਨੂੰ ਇੱਕ ਵਾਰੀ ਆਪਾਂ ਮਿਕਸ ਕਰ ਦਾਂਗੇ। ਇੱਧਰ ਆਪਣਾ ਪਨੀਰ ਤਿਆਰ ਹੈ ਤੇ ਉੱਧਰ ਆਪਣਾ ਪਾਲਕ ਤਿਆਰ ਹੈ। ਹੁਣ ਦੋਨੇ ਚੀਜ਼ਾਂ ਨੂੰ ਆਪਾਂ ਇਕੱਠੇ ਕਰ ਦੇਣਾ ਹੈਗਾ ਤੇ ਗੈਸ ਦੀ ਫਲੇਮ ਇੱਥੇ ਤੁਸੀਂ ਮੀਡੀਅਮ ਟੂ ਸਲੋ ਰੱਖਣੀ ਹੈ। ਲਗਾਤਾਰ ਤੁਹਾਨੂੰ ਉਦੋਂ ਤੱਕ ਇਹ ਮਿਕਸ ਕਰਨਾ ਪਊਗਾ ਜਦੋਂ ਤੱਕ ਇਹ ਦੋਨੇ ਚੀਜ਼ਾਂ ਇੱਕ ਨਹੀਂ ਲੱਗਣ ਲੱਗਦੀਆਂ। ਇੱਕੋ ਤਰੀਕੇ ਦੇ ਨਾਲ ਦੋ ਮਜ਼ੇਦਾਰ ਸਬਜ਼ੀਆਂ ਬਣ ਕੇ ਤਿਆਰ ਹੁੰਦੀਆਂ। ਜਦੋਂ ਹੀ ਤੁਸੀਂ ਪਾਲਕ ਪਾਤਾ ਤੇ ਫਿਰ ਲਾਸਟ ਤੇ ਪਾ ਦਿਓ 2 ਚਮਚ ਫਰੈਸ਼ ਮਲਾਈ ਦੇ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਿਓ। ਇੱਥੇ ਪਾਲਕ ਹੈ ਜਿਹੜੇ ਕਾਫੀ ਛਿੱਟੇ ਜਿਹੇ ਛੱਡੂਗਾ ਤੇ ਇਹਨੂੰ ਤੁਸੀਂ ਢੱਕ ਦੇਣਾ। 4 ਤੋਂ 5 ਮਿੰਟ ਸਲੋ ਫਲੇਮ ਤੇ ਪਕਾਉਂਦੇ ਜਾਇਓ ਤੇ ਉਸ ਤੋਂ ਬਾਅਦ 10 ਕੁ ਮਿੰਟਾਂ ਦੀ ਰੈਸਟ ਤੋਂ ਬਾਅਦ ਜਦੋਂ ਹੀ ਤੁਸੀਂ ਸਰਵ ਕਰੋਗੇ, ਬਹੁਤ ਹੀ ਮਜ਼ੇਦਾਰ ਤੇ ਲਾਜਵਾਬ ਜਿਹਾ ਪਾਲਕ ਪਨੀਰ ਤਿਆਰ ਹੈ। ਹੁਣ ਇੱਕ ਵਾਰੀ ਤੁਸੀਂ ਮੇਰੇ ਕਹਿਣ ਤੇ ਇਹ ਤਰੀਕਾ ਵਰਤ ਕੇ ਜ਼ਰੂਰ ਦੇਖਿਓ। ਜਦੋਂ ਹੀ ਕਿਸੇ ਨੂੰ ਸਰਵ ਕਰਨਾ ਹੈ, ਉੱਪਰ ਦੀ ਕਰੀਮ ਜਾਂ ਘਰ ਵਾਲੀ ਮਲਾਈ ਪਾ ਕੇ ਤੁਸੀਂ ਸਰਵ ਕਰ ਸਕਦੇ ਹੋ, ਤੁਹਾਡੀ ਬੜੀ ਤਾਰੀਫ ਹੋਊਗੀ। ਤੇ ਇਹਦੇ ਨਾਲ ਚਾਹੇ ਤੰਦੂਰ ਦੀ ਰੋਟੀ ਬਣਾ ਕੇ ਖਾਓ, ਚਾਹੇ ਚੁੱਲ੍ਹੇ ਵਾਲੀ ਖਾਓ, ਪਰ ਬਣਾ ਕੇ ਜ਼ਰੂਰ ਦੇਖਿਓ। ਵੀਡੀਓ ਦੇਖਣ ਲਈ ਧੰਨਵਾਦ ਜੀ।